ਪੰਜਾਬ ਸਾਡਾ ਵਾ। ਜੇ ਸਰਕਾਰ ਨੇ ਕੋਈ ਸਖਤ ਕਦਮ ਨਾ ਚੁੱਕੇ ਤੇ ਸਖਤ ਐਕਸ਼ਨ ਜਿਹੜੇ ਲਿੱਕੇ ਜਾਣਗੇ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ। ਜਿੰਨਿਆਂ ਨੇ ਕਤਲ ਕੀਤੇ ਨੇ ਨੌਜਵਾਨ ਮੋਹਾਲੀ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਚੱਕੋ, ਜੇ ਨਹੀਂ ਫੜ ਸਕਦੇ ਕਿੱਥੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਅਰਬਾਂ ਖਰਬਾਂ ਜਿਹੜਾ ਪੜਾਅ ਲੱਗਿਆ ਦਲ ਪੰਥ ਦਾ ਸੁਲਤਾਨਪੁਰ ਲੋਧੀ, ਬਾਰ-ਬਾਰ ਜਿਹੜਾ ਸੁਲਤਾਨਪੁਰ ਲੋਧੀ ਤੋਂ ਮੁੰਡੀ ਰੋਡ, ਚੌਧਰੀ ਤਲਵੰਡੀਆਂ ਰੋਡ ਜਾਂਦਾ, ਉਹਦੇ ਉੱਤੇ ਪੜਾਅ ਲੱਗਿਆ ਹੋਇਆ ਮੋਟਰ ਦੇ ਉੱਤੇ। ਸਰਪੰਚ ਕਸ਼ਮੀਰ ਸਿੰਘ ਜੀ ਮੇਵਾ ਸਿੰਘ ਵਾਲਿਆ, ਉਹਨਾਂ ਦੀ ਮੋਟਰ ਤੇ ਪੜਾਅ ਲੱਗਿਆ। ਹਰ ਸਾਲ ਇੱਥੇ ਲੱਗਦਾ ਦੇਖਦਾ, ਪਰ ਸਿੰਘ ਸਾਹਿਬ ਬਾਬਾ ਚੜਤ ਸਿੰਘ ਜੀ ਵੀ ਮੌਜੂਦ ਨੇ। ਅੱਜ ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ, ਮੋਹਾਲੀ ਤੋਂ ਆਏ ਆ ਤੇ ਭਈਆਂ ਨੇ, ਉਹਨਾਂ ਨੇ ਜਿਹੜੇ ਹੈਗੇ ਦੋ ਪੰਜਾਬੀਆਂ ਨੂੰ ਕਤਲ ਕਰਤਾ, ਮਾਰਤਾ। ਦੇਖੋ ਅੱਜ ਜਿਹੜੇ ਪ੍ਰਵਾਸੀ ਆ ਕੇ, ਭਈਏ ਆ ਕੇ ਸਾਡੇ ਪੰਜਾਬ ਦੇ ਪੰਜਾਬ ਵਾਲਿਆਂ ਨੂੰ ਮਾਰਨ ਲੱਗ ਗਏ ਤੇ ਹਜੇ ਤਾਂ ਮਾਰਨ, ਹੁਣ ਘਰਾਂ ਦੇ ਵਿੱਚ ਵੜਨਗੇ, ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਵੀ ਪਾਉਣਗੇ। ਕਿ ਹੁਣ ਪੰਜਾਬੀਆਂ ਨੇ ਦੇਖਣਾ ਵੀ ਇਹਨਾਂ ਦਾ ਕਰਨਾ ਕੀ ਆ। 8-10 ਦਿਨ ਪਹਿਲਾਂ ਨਾਭੇ ਦੇ ਕੋਲੇ ਪਿੰਡ ਦੁਲੱਦੀ ਆ, ਉੱਥੇ ਇੱਕ ਨਿਹੰਗ ਸਿੰਘ ਸੀ ਜਿਹੜਾ ਗਰੀਬ ਸਿੱਖ ਆਪਣੀ ਕਿਰਤ ਕਰਦਾ ਸੀ, ਝੰਡੇ ਜਿਹੜੇ ਹੈਗੇ ਨਿਸ਼ਾਨ ਉਹ ਬਣਾ ਬਣਾ ਵੇਚਦਾ ਸੀ, ਨਾ ਤਾਂ ਉਹਨੂੰ ਸੁਣਦਾ ਨਾ ਉਹਨੂੰ ਬੋਲ ਸਕਦਾ ਸੀਗਾ। ਉਹ ਵੀ ਭਈਆਂ ਨੇ ਮਾਰਤਾ, ਬਾਲਾ ਮਾਰ ਕੇ ਸਿਰ ਦੇ ਵਿੱਚ। ਅੱਜ ਉਹਦਾ ਭੋਗ ਸੀਗਾ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਸ਼ਿਕੰਜਾ ਕਸੋ। ਇਹ ਜਿਹੜੇ ਇਹਨਾਂ ਨੇ ਕਤਲ ਕੀਤਾ ਨਿਹੰਗ ਸਿੰਘ ਗੁਰਜੀਤ ਸਿੰਘ ਦਾ, ਉਹਨੂੰ ਫੜੋ ਦੁਲੱਦੀ ਵਾਲੇ ਨੂੰ, ਨਹੀਂ ਫਿਰ ਉੱਥੇ ਫੌਜਾਂ ਪਹੁੰਚ ਕੇ ਆ। ਅਸੀਂ ਉੱਥੇ ਜਾਣਾ ਸੀਗਾ ਸੁਲਤਾਨਪੁਰ ਲੋਧੀ ਜੋੜ ਮੇਲਾ ਚੱਲਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ, ਉਹਦੇ ਕਰਕੇ ਪਹੁੰਚਿਆ ਨਹੀਂ ਗਿਆ। ਤੇ ਜੇ ਛੇਤੀ ਨਾ ਫੜੇ, ਉਹ ਬਹੁਤ ਦਿਨ ਹੋ ਗਏ ਤੁਹਾਨੂੰ। ਜੇ ਕੋਈ ਸਿੱਖ ਕੋਈ ਕਾਰਵਾਈ ਕਰਦਾ ਉਹਨੂੰ ਉਹਨਾਂ ਦੇ ਘਰ ਦੇ ਵੀ ਚੱਕ ਲੈਂਦੇ ਹੋ, ਬਹੁਤ ਕੁਝ ਕਰਦੇ ਹੋ ਤੁਸੀਂ। ਅੱਜ ਨੌਜਵਾਨ punjabi ਮਾਰਤੇ ਭਈਆਂ ਨੇ। ਤੇ ਮੈਂ ਪੰਜਾਬ ਦੇ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਜਿਹੜੇ ਪ੍ਰਵਾਸੀਆਂ ਤੁਸੀਂ ਨੇ ਇੱਥੇ ਪਿੰਡਾਂ ਦੇ ਵਿੱਚ ਆਪਣੇ ਬਣਾਏ ਨੇ, ਰਾਸ਼ਨ ਕਾਰਡ ਬਣਾਏ ਨੇ, ਵੋਟਾਂ ਬਣਾਈਆਂ ਨੇ, ਇਹਨੂੰ ਕਟਾ ਕੇ ਇਹਨਾਂ ਨੂੰ ਕੱਢੋ ਬਾਹਰੇ। ਆ ਜਗਤਪੁਰੇ ਦੇ ਵਿੱਚ ਜੋ ਉੱਥੇ ਪੰਚਾਇਤ ਨੇ ਮਤਾ ਪਾਤਾ ਵੀ ਨਾ ਤਾਂ ਅਸੀਂ ਕਿਰਾਏ ਤੇ ਮਕਾਨ ਦੇਣਾ, ਨਾ ਇਹਨਾਂ ਦੀਆਂ ਵੋਟਾਂ ਬਣ ਜਿਹੜੀਆਂ ਨੇ ਕਟਾਵਾਂ, ਸਾਰਾ ਕੁਝ ਕਰਾਂਗੇ। ਉੱਥੇ ਪੁਲਿਸ ਪ੍ਰਸ਼ਾਸਨ ਉਹਨਾਂ ਉੱਤੇ ਧੱਕੇ ਨਾਲ ਜਿਹੜਾ ਹੈਗਾ ਦਬਾਅ ਪਾਉਂਦਾ ਰਿਹਾ ਪੁਲਿਸ ਜਾ ਕੇ ਜਗਤਪੁਰੇ ਮੋਹਾਲੀ ਦੀ, ਵੀ ਤੁਸੀਂ ਇਉਂ ਨਾ ਕਰੋ, ਇਹਨਾਂ ਨਾਲ ਫੈਸਲਾ ਕਰੋ। ਕਿਉਂ ਜਿਹੜੇ ਲੱਗਦੇ ਨੇ ਤੁਸੀਂ ਸਾਡੇ punjabi ਮਰਵਾਉਣੇ ਨੇ। ਆ ਹੁਣ ਮਾਰੀ ਜਾਂਦੇ ਨੇ, ਪੁਲਿਸ ਕੀ ਕਰਦੀ ਫਿਰਦੀ ਆ? ਮੂਕ ਦਰਸ਼ਕ ਬਣ ਕੇ ਫੜੋ ਉਹਨਾਂ ਨੂੰ, ਚੱਕੋ ਉਹਨਾਂ ਦੇ ਸਾਰੇ ਟੱਬਰਾਂ ਨੂੰ।
ਮੈਂ ਬੇਨਤੀ ਕਰਨਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਭਿਆਨਕ ਸਮਾਂ ਹੋਣਾ, ਸ਼ਸਤਰਧਾਰੀ ਹੋ ਜਾਓ, ਜਿਵੇਂ ਇਹ ਚੱਲਦੇ ਨੇ ਉਸੇ ਤਰ੍ਹਾਂ ਚੱਲ ਪਓ, ਫਿਰ ਆਹੀ ਕੁਝ ਹੋ ਸਕਦਾ। ਪੁਲਿਸ ਉਹਨਾਂ ਦੇ ਸ਼ਿਕੰਜੇ ਕਸੇ, ਪੁਲਿਸ ਨੇ ਇਹਨਾਂ ਨੂੰ ਖੁੱਲ੍ਹਾਂ ਦਿੱਤੀਆਂ ਹੋਈਆਂ ਨੇ। ਸਾਡੇ ਪੰਜਾਬੀਆਂ ਦੇ ਉੱਤੇ ਪੰਚਾਇਤਾਂ ਉੱਤੇ ਦਬਾਅ ਪਾਉਂਦੇ ਨੇ ਵੀ ਤੁਸੀਂ ਇਹਨਾਂ ਨਾਲ ਆਏਂ ਨਾ ਕਰੋ, ਲੈ ਆਓ ਹੋਰ ਇਹਨਾਂ ਨੂੰ, ਮੋਟਰਾਂ ਤੇ ਲਿਆ ਲਿਆ ਤੁਸੀਂ ਰੱਖਦੇ ਉਹਨਾਂ ਨੂੰ, ਬਹੁਤ ਕੁਝ ਕਰਦੇ ਫਿਰਦੇ ਹੋ। ਆਹ ਹਾਲ ਕਰਨਗੇ। ਨਿਹੰਗ ਸਿੰਘ ਵੀ ਮਾਰਤਾ, ਆ ਦੋ punjabi ਨੌਜਵਾਨ ਮੁੰਡੇ ਮਾਰਤੇ। ਉਥੇ ਏਅਰਪੋਰਟ ਰੋਡ ਵੀ ਜਾਮ ਸੀ, ਮੈਨੂੰ ਫੋਨ ਆਇਆ ਸੀਗਾ, ਵੈਸੇ ਇੱਥੇ ਬੈਠਾ ਨਹੀਂ, ਅਸੀਂ ਵੀ ਜਾਮ ਸ਼ਾਮਲ ਹੁੰਦੇ ਉਹਦੇ ਵਿੱਚ। ਧੱਕਾ ਪੰਜਾਬ ਦੇ ਵਿੱਚ ਹੋ ਰਿਹਾ। ਇਹ ਆ ਕੇ ਇਹਨਾਂ ਨੇ ਬਹੁਤਾ ਮੂੰਹ ਪੈ ਗਿਆ, ਇਹ ਤਾਂ ਬਹੁਤ ਕੁਝ ਕਰਨਗੇ ਜੇ ਨਾ ਸਰਕਾਰ ਨੇ ਇਹਨਾਂ ਨੂੰ ਰੋਕਿਆ। ਭਗਵੰਤ ਮਾਨ ਸਰਕਾਰ ਨੂੰ ਕਹਿੰਦਾ ਵੀ ਸਾਨੂੰ ਉਧਰ ਤਾਂ ਦੂਜੇ ਪਾਸੇ ਹੋਰ ਕਿਸੇ ਪਾਸੇ ਸਾਨੂੰ ਪੰਜਾਬੀਆਂ ਨੂੰ ਰੋਕ ਲਾਈ ਜਾਂ, ਤੁਸੀਂ ਕਿਉਂ ਰੋਕਦੇ ਇਹਨਾਂ ਤੇ, ਕਿਉਂ ਨਹੀਂ ਸਖਤ ਸਟੈਂਡ ਲੈਂਦੇ? ਖਾਲਸਾ ਜੀ ਜਾਗੋ, ਇੱਕ ਮੁੱਠ ਹੋ ਪੰਜਾਬ ਦੇ ਵਿੱਚ। ਜਿਹੜੇ ਇਹੋ ਜਿਹੇ ਔਕੇ ਪ੍ਰਵਾਸੀ ਸਾਨੂੰ ਸਾਡੇ ਨੌਜਵਾਨਾਂ ਨੂੰ ਕਤਲ ਕਰਦੇ ਨੇ, ਸਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਉਂਦੇ ਨੇ, ਤੇ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਨੂੰ ਗੁਲਾਮ ਬਣਾ ਲੈਣਗੇ। ਫਿਰ ਨਹੀਂ ਜਿਹੜੇ ਉਸੇ ਰੌਲਾ ਪਾਉਂਦੇ ਫਿਰਦੇ ਨੇ, ਸਾਰੇ ਪੰਜਾਬ ਛੱਡ ਕੇ ਚਲੇ ਗਏ, ਤੇ ਫਿਰ ਇੱਥੇ ਤਾਂ ਹੁਣ ਇਹਨਾਂ ਦਾ ਹੀ ਰਾਜ ਆਉਣਾ। ਗਲਤੀ ਕਿਹਦੀ ਆ? ਇੱਥੇ ਰਹੋ, ਪੰਜਾਬ ਸਾਡਾ ਵਾ। ਜੇ ਸਰਕਾਰ ਨੇ ਕੋਈ ਸਖਤ ਕਦਮ ਨਾ ਚੁੱਕੇ ਤੇ ਸਖਤ ਐਕਸ਼ਨ ਜਿਹੜੇ ਲੈ ਕੇ ਜਾਣਗੇ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ, ਜਿੰਨਿਆਂ ਨੇ ਕਤਲ ਕੀਤੇ ਨੇ ਨੌਜਵਾਨ ਮੋਹਾਲੀ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਚੱਕੋ, ਜੇ ਨਹੀਂ ਫੜ ਸਕਦੇ ਕਿੱਥੇ ਲਿਆਓ, ਸਭ ਕੁਝ ਪੁਲਿਸ ਕਰ ਸਕਦੀ ਆ, ਹੱਥ ਨੂੰ ਕਰ ਦਿੰਦੀ ਆ। ਜਿਹੜਾ ਸਾਡਾ ਨਿਹੰਗ ਸਿੰਘ ਉੱਥੇ ਇੱਕ ਦਲੱਦੀ ਮਾਰਿਆ, ਉਹਨੂੰ ਵੀ ਪੁਲਿਸ ਫੜੇ, ਨਹੀਂ ਸਖਤ ਕਾਰਵਾਈ ਹੋਊਗੀ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਫਿਰ ਦੁਬਾਰਾ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਇਹਨਾਂ ਦੀਆਂ ਵੋਟਾਂ ਨਾ ਬਣਵਾਓ, ਇਹਨਾਂ ਦੇ ਜਿਹੜੇ ਰਾਸ਼ਨ ਕਾਰਡ ਨੇ ਉਹ ਕਟਾ ਕੇ ਇਹਨਾਂ ਨੂੰ ਛੁੱਟੀ ਕਰੋ ਇਹਨਾਂ ਦੀ। ਜਿਹੜਾ ਝੋਨਾ ਲਵਾਉਣ ਵੇਲੇ ਤੁਸੀਂ ਗੱਡੀਆਂ ਦੇ ਵਿੱਚੋਂ ਹਾਰ ਪਾ ਪਾ ਕੇ ਇਹਨਾਂ ਨੂੰ ਲਿਆਉਂਦੇ ਹੋ ਨਾ, ਜਦੋਂ ਇਹ ਝੋਨਾ ਲੱਗਦਾ ਫਿਰ ਹਾਰ ਪਾ ਪਾ ਕੇ ਉਹਨਾਂ ਨੂੰ ਜਮਾਈਆਂ ਦੀ ਤਰ੍ਹਾਂ ਲੈ ਕੇ ਆਉਣਗੇ ਇੱਥੇ। ਆਹ ਦੇਖ ਲਓ ਹਾਲ ਤੁਹਾਡਾ ਕੀ ਕਰਦੇ ਨੇ। ਧੀਆਂ ਭੈਣਾਂ ਸਾਡੀਆਂ ਇਹ ਨਹੀਂ ਬਖਸ਼ਦੇ, ਬੀਬੀਆਂ ਨੂੰ ਇਹ ਨਹੀਂ ਬਖਸ਼ਦੇ। ਹੋਰ ਕੀ ਚਾਹੁੰਦੇ ਹੋ ਤੁਸੀਂ ਪੰਜਾਬੀਓ? ਇੱਥੇ ਗਰੀਬ ਜਿਹੜੇ sikh ਵਸਦੇ ਨੇ ਉਹ ਤਾਂ ਲਾ ਲਾ ਝੋਨਾ, ਉਹ ਤੁਹਾਡੇ ਦੁਖਦੇ ਨੇ ਗਰੀਬ ਤੁਹਾਡੇ, ਉਹਨਾਂ ਨੂੰ ਫਿਰ ਕਹਿੰਦੇ ਨੇ ਇੰਨੇ ਦਿਹਾੜੀ ਮੰਗਦੇ ਨੇ, ਉਹਨਾਂ ਨਾਲੋਂ ਤਾਂ ਚੰਗੇ ਨੇ। ਤੁਹਾਡੇ ਮੁੰਡੇ ਮਾਰਤੇ, ਤੁਹਾਡੀ ਭੈਣ ਇਤਨੀਆਂ ਚਾਰ, ਇੱਕ ਹੋਰ ਮੇਰੇ ਕੋਲੇ ਆਈ ਹੋਈ ਖਬਰ ਵੀ ਚਾਰ ਲੜਕੀਆਂ ਨੂੰ, ਕੁੜੀਆਂ ਨੂੰ ਜਿਹੜੇ ਭਈਆਂ ਨੇ ਵੇਚਤੀਆਂ ਜਾ ਕੇ ਪੰਜਾਬ ਦੀਆਂ ਕੁੜੀਆਂ, ਇੱਕ ਕੁੜੀ ਉਹਨਾਂ ਤੋਂ ਵਾਪਸ ਆ ਗਈ, ਜੇ ਤਿੰਨ ਯੂਪੀ ਦੇ ਵਿੱਚ ਹੋਰ ਨੇ, ਉਹ ਵੀ ਲੈ ਕੇ ਆਵਾਂਗੇ। ਇੱਥੋਂ ਭਈਏ ਲੈ ਕੇ ਕੁੜੀਆਂ ਨੂੰ, ਪੰਜਾਬੀਆਂ ਦੀਆਂ ਨੂੰ, ਇੱਕ ਕੁੜੀ ਵਾਪਸ ਲੈ, ਤਿੰਨ ਹਜੇ ਰਹਿੰਦੀਆਂ ਨੇ ਜਿਹੜੀਆਂ ਵੇਚੀਆਂ ਨੇ ਪੰਜਾਬ ਦੀਆਂ ਜਾ ਕੇ। ਆਹ ਹਾਲ ਹੋ ਗਿਆ ਪੰਜਾਬੀਓ, ਸਮਝ ਜਾਓ। ਅਸੀਂ ਤਾਂ ਤਿਆਰ ਬਰ ਤਿਆਰ ਹਾਂ, ਸਾਥ ਦਿਓ, ਸਾਰਾ ਕੁਝ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲ ਪੰਥ ਅਰਬਾਂ ਖਰਬਾਂ ਜਿਹੜਾ ਪੜਾਅ ਲੱਗਿਆ ਦਲ ਪੰਥ ਦਾ ਸੁਲਤਾਨਪੁਰ ਲੋਧੀ, ਬਾਰ-ਬਾਰ ਜਿਹੜਾ ਸੁਲਤਾਨਪੁਰ ਲੋਧੀ ਤੋਂ ਮੁੰਡੀ ਰੋਡ ਚੌਧਰੀ ਤਲਵੰਡੀਆਂ ਰੋਡ ਜਾਂਦਾ, ਉਹਦੇ ਉੱਤੇ ਪੜਾਅ ਲੱਗਿਆ ਹੋਇਆ ਮੋਟਰ ਦੇ ਉੱਤੇ। ਸਰਪੰਚ ਕਸ਼ਮੀਰ ਸਿੰਘ ਜੀ ਮੇਵਾ ਸਿੰਘ ਵਾਲਾ, ਉਹਨਾਂ ਦੀ ਮੋਟਰ ਤੇ ਪੜਾਅ ਲੱਗਿਆ। ਹਰ ਸਾਲ ਇੱਥੇ ਲੱਗਦਾ ਦੇਖਦਾ, ਪਰ ਸਿੰਘ ਸਾਹਿਬ ਬਾਬਾ ਚੜਤ ਸਿੰਘ ਜੀ ਵੀ ਮੌਜੂਦ ਨੇ। ਅੱਜ ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ, ਮੋਹਾਲੀ ਤੋਂ ਆਏ ਆ ਤੇ ਭਈਆਂ ਨੇ ਉਹਨਾਂ ਨੇ ਜਿਹੜੇ ਹੈਗੇ ਦੋ ਪੰਜਾਬੀਆਂ ਨੂੰ ਕਤਲ ਕਰਤਾ, ਮਾਰਤਾ। ਦੇਖੋ ਅੱਜ ਜਿਹੜੇ ਪ੍ਰਵਾਸੀ ਆ ਕੇ, ਭਈਏ ਆ ਕੇ ਸਾਡੇ ਪੰਜਾਬ ਦੇ ਪੰਜਾਬ ਵਾਲਿਆਂ ਨੂੰ ਮਾਰਨ ਲੱਗ ਗਏ ਤੇ ਹਜੇ ਤਾਂ ਮਾਰਨ, ਹੁਣ ਘਰਾਂ ਦੇ ਵਿੱਚ ਵੜਨਗੇ, ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਵੀ ਪਾਉਣਗੇ ਕਿ ਹੁਣ ਪੰਜਾਬੀਆਂ ਨੇ ਦੇਖਣਾ ਵੀ ਇਹਨਾਂ ਦਾ ਕਰਨਾ ਕੀ ਹੈ। 8-10 ਦਿਨ ਪਹਿਲਾਂ ਨਾਭੇ ਦੇ ਕੋਲੇ ਪਿੰਡ ਦਲੱਦੀ ਆ, ਉੱਥੇ ਇੱਕ ਨਿਹੰਗ ਸਿੰਘ ਸੀ ਜਿਹੜਾ ਗਰੀਬ ਸਿੱਖ ਆਪਣੀ ਕਿਰਤ ਕਰਦਾ ਸੀ, ਝੰਡੇ ਜਿਹੜੇ ਹੈਗੇ ਨਿਸ਼ਾਨ ਉਹ ਬਣਾ ਬਣਾ ਵੇਚਦਾ ਸੀ, ਨਾ ਤਾਂ ਉਹਨੂੰ ਸੁਣਦਾ ਨਾ ਉਹਨੂੰ ਬੋਲ ਸਕਦਾ ਸੀਗਾ। ਉਹ ਵੀ ਭਈਆਂ ਨੇ ਮਾਰਤਾ, ਬਾਲਾ ਮਾਰ ਕੇ ਸਿਰ ਦੇ ਵਿੱਚ। ਅੱਜ ਉਹਦਾ ਭੋਗ ਸੀਗਾ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਸ਼ਿਕੰਜਾ ਕਸੋ। ਇਹ ਜਿਹੜੇ ਇਹਨਾਂ ਨੇ ਕਤਲ ਕੀਤਾ ਨਿਹੰਗ ਸਿੰਘ ਗੁਰਜੀਤ ਸਿੰਘ ਦਾ, ਉਹਨੂੰ ਫੜੋ ਦਲੱਦੀ ਵਾਲੇ ਨੂੰ, ਨਹੀਂ ਫਿਰ ਉੱਥੇ ਫੌਜਾਂ ਪਹੁੰਚ ਕੇ ਆ। ਅਸੀਂ ਉੱਥੇ ਜਾਣਾ ਸੀਗਾ ਸੁਲਤਾਨਪੁਰ ਲੋਧੀ ਜੋੜ ਮੇਲਾ ਜਿੱਲਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ, ਉਹਦੇ ਕਰਕੇ ਪਹੁੰਚਿਆ ਨਹੀਂ ਗਿਆ। ਤੇ ਜੇ ਛੇਤੀ ਨਾ ਫੜੇ, ਉਹ ਬਹੁਤ ਦਿਨ ਹੋ ਗਏ ਤੁਹਾਨੂੰ। ਜੇ ਕੋਈ ਸਿੱਖ ਕੋਈ ਕਾਰਵਾਈ ਕਰਦਾ ਉਹਨੂੰ ਉਹਨਾਂ ਦੇ ਘਰ ਦੇ ਵੀ ਚੱਕ ਲੈਂਦੇ ਹੋ, ਬਹੁਤ ਕੁਝ ਕਰਦੇ ਹੋ ਤੁਸੀਂ। ਅੱਜ ਨੌਜਵਾਨ punjabi ਮਾਰਦੇ ਭਈਆਂ ਨੇ। ਤੇ ਮੈਂ ਪੰਜਾਬ ਦੇ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਜਿਹੜੇ ਪ੍ਰਵਾਸੀ ਤੁਸੀਂ ਇੱਥੇ ਪਿੰਡਾਂ ਦੇ ਵਿੱਚ ਆਪਣੇ ਬਣਾਏ ਰਾਸ਼ਨ ਕਾਰਡ ਬਣਾਏ ਨੇ, ਵੋਟਾਂ ਬਣਾਈਆਂ ਨੇ, ਇਹਨੂੰ ਕਟਾ ਕੇ ਇਹਨਾਂ ਨੂੰ ਕੱਢੋ ਬਾਹਰੇ। ਆ ਜਗਤਪੁਰੇ ਦੇ ਵਿੱਚ ਜੋ ਉੱਥੇ ਪੰਚਾਇਤ ਨੇ ਮਤਾ ਪਾਤਾ ਵੀ ਨਾ ਤਾਂ ਅਸੀਂ ਕਿਰਾਏ ਤੇ ਮਕਾਨ ਦੇਣਾ, ਨਾ ਇਹਨਾਂ ਦੀਆਂ ਵੋਟਾਂ ਬਣ ਜਿਹੜੀਆਂ ਨੇ ਕਟਾਵਾਂ, ਸਾਰਾ ਕੁਝ ਕਰਾਂਗੇ। ਉੱਥੇ ਪੁਲਿਸ ਪ੍ਰਸ਼ਾਸਨ ਉਹਨਾਂ ਉੱਤੇ ਧੱਕੇ ਨਾਲ ਜਿਹੜਾ ਹੈਗਾ ਦਬਾਅ ਪਾਉਂਦਾ ਰਿਹਾ ਪੁਲਿਸ ਜਾ ਕੇ ਜਗਤਪੁਰੇ ਮੋਹਾਲੀ ਦੀ, ਵੀ ਤੁਸੀਂ ਇਉਂ ਨਾ ਕਰੋ, ਇਹਨਾਂ ਨਾਲ ਫੈਸਲਾ ਕਰੋ। ਕਿਉਂ ਜਿਹੜੇ ਲੱਗਦੇ ਨੇ ਤੁਸੀਂ ਸਾਡੇ punjabi ਮਰਵਾਉਣੇ ਨੇ। ਆ ਹੁਣ ਮਾਰੀ ਜਾਂਦੇ ਨੇ, ਪੁਲਿਸ ਕੀ ਕਰਦੀ ਫਿਰਦੀ ਆ? ਮੂਕ ਦਰਸ਼ਕ ਬਣ ਕੇ ਫੜੋ ਉਹਨਾਂ ਨੂੰ, ਚੱਕੋ ਉਹਨਾਂ ਦੇ ਸਾਰੇ ਟੱਬਰਾਂ ਨੂੰ। ਮੈਂ ਬੇਨਤੀ ਕਰਨਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਭਿਆਨਕ ਸਮਾਂ ਹੋਣਾ, ਸ਼ਸਤਰਧਾਰੀ ਹੋ ਜਾਓ, ਜਿਵੇਂ ਇਹ ਚੱਲਦੇ ਨੇ ਉਸੇ ਤਰ੍ਹਾਂ ਚੱਲ ਪਓ, ਫਿਰ ਆਹੀ ਕੁਝ ਹੋ ਸਕਦਾ। ਪੁਲਿਸ ਉਹਨਾਂ ਦੇ ਸ਼ਿਕੰਜੇ ਕਸੇ, ਪੁਲਿਸ ਨੇ ਇਹਨਾਂ ਨੂੰ ਖੁੱਲ੍ਹਾਂ ਦਿੱਤੀਆਂ ਹੋਈਆਂ ਨੇ। ਸਾਡੇ ਪੰਜਾਬੀਆਂ ਦੇ ਉੱਤੇ ਪੰਚਾਇਤਾਂ ਉੱਤੇ ਦਬਾਅ ਪਾਉਂਦੇ ਨੇ ਵੀ ਤੁਸੀਂ ਇਹਨਾਂ ਨਾਲ ਆਏਂ ਨਾ ਕਰੋ, ਲੈ ਆਓ ਹੋਰ ਇਹਨਾਂ ਨੂੰ ਮੋਟਰਾਂ ਤੇ ਲਿਆ ਲਿਆ ਤੁਸੀਂ ਰੱਖਦੇ ਉਹਨਾਂ ਨੂੰ, ਬਹੁਤ ਕੁਝ ਕਰਦੇ ਫਿਰਦੇ ਹੋ। ਆਹ ਹਾਲ ਕਰਨਗੇ।
ਨਿਹੰਗ ਸਿੰਘ ਵੀ ਮਾਰਤਾ ਆ, ਦੋ punjabi ਨੌਜਵਾਨ ਮੁੰਡੇ ਮਾਰਤੇ। ਉਥੇ ਏਅਰਪੋਰਟ ਰੋਡ ਵੀ ਜਾਮ ਸੀ, ਮੈਨੂੰ ਫੋਨ ਆਇਆ ਸੀਗਾ, ਵੈਸੇ ਇੱਥੇ ਬੈਠਾ ਨਹੀਂ, ਅਸੀਂ ਵੀ ਜਾਮ ਸਾਹਮਣੇ ਹੁੰਦੇ ਉਹਦੇ ਵਿੱਚ। ਧੱਕਾ ਪੰਜਾਬ ਦੇ ਵਿੱਚ ਹੋ ਰਿਹਾ। ਇਹ ਆ ਕੇ ਇਹਨਾਂ ਨੇ ਬਹੁਤਾ ਮੂੰਹ ਪੈ ਗਿਆ, ਇਹ ਤਾਂ ਬਹੁਤ ਕੁਝ ਕਰਨਗੇ ਜੇ ਨਾ ਸਰਕਾਰ ਨੇ ਇਹਨਾਂ ਨੂੰ ਰੋਕਿਆ। ਭਗਵੰਤ ਮਾਨ ਸਰਕਾਰ ਨੂੰ ਕਹਿੰਦਾ ਵੀ ਸਾਨੂੰ ਉਧਰ ਤਾਂ ਦੂਜੇ ਪਾਸੇ ਹੋਰ ਕਿਸੇ ਪਾਸੇ ਸਾਨੂੰ ਪੰਜਾਬੀਆਂ ਨੂੰ ਰੋਕ ਲਾਈ ਜਾਂ ਤੁਸੀਂ ਕਿਉਂ ਰੋਕਦੇ ਇਹਨਾਂ ਤੇ? ਕਿਉਂ ਨਹੀਂ ਸਖਤ ਸਟੈਂਡ ਲੈਂਦੇ? ਖਾਲਸਾ ਜੀ ਜਾਗੋ, ਇੱਕ ਮੁੱਠ ਹੋ ਪੰਜਾਬ ਦੇ ਵਿੱਚ। ਜਿਹੜੇ ਇਹੋ ਜਿਹੇ ਔਕੇ ਪ੍ਰਵਾਸੀ ਸਾਨੂੰ, ਸਾਡੇ ਨੌਜਵਾਨਾਂ ਨੂੰ ਕਤਲ ਕਰਦੇ ਨੇ, ਸਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਉਂਦੇ ਨੇ, ਤੇ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਨੂੰ ਗੁਲਾਮ ਬਣਾ ਲੈਣਗੇ। ਫਿਰ ਨਹੀਂ ਜਿਹੜੇ ਉਸੇ ਰੌਲਾ ਪਾਉਂਦੇ ਫਿਰਦੇ ਨੇ, ਸਾਰੇ ਪੰਜਾਬ ਛੱਡ ਕੇ ਚਲੇ ਗਏ, ਤੇ ਫਿਰ ਇੱਥੇ ਤਾਂ ਹੁਣ ਇਹਨਾਂ ਦਾ ਹੀ ਰਾਜ ਆਉਣਾ। ਗਲਤੀ ਕਿਹਦੀ ਆ? ਇੱਥੇ ਰਹੋ, ਪੰਜਾਬ ਸਾਡਾ ਵਾ। ਜੇ ਸਰਕਾਰ ਨੇ ਕੋਈ ਸਖਤ ਕਦਮ ਨਾ ਚੁੱਕੇ ਤੇ ਸਖਤ ਐਕਸ਼ਨ ਜਿਹੜੇ ਲਿਖੇ ਜਾਣਗੇ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ, ਜਿੰਨੇ ਨੇ ਕਤਲ ਕੀਤੇ ਨੇ ਨੌਜਵਾਨ ਮੋਹਾਲੀ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਚੱਕੋ, ਜੇ ਨਹੀਂ ਫੜ ਫੜ ਸਕਦੇ ਕਿੱਥੇ ਲਿਆਓ, ਸਭ ਕੁਝ ਪੁਲਿਸ ਕਰ ਸਕਦੀ ਆ, ਹੱਥ ਨੂੰ ਕਰ ਦਿੰਦੀ ਆ। ਜਿਹੜਾ ਸਾਡਾ ਨਿਹੰਗ ਸਿੰਘ ਉੱਥੇ ਇੱਕ ਦਲੱਦੀ ਮਾਰਿਆ, ਉਹਨੂੰ ਵੀ ਪੁਲਿਸ ਫੜੇ, ਨਹੀਂ ਸਖਤ ਕਾਰਵਾਈ ਹੋਊਗੀ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਫਿਰ ਦੁਬਾਰਾ, ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਇਹਨਾਂ ਦੀਆਂ ਵੋਟਾਂ ਨਾ ਬਣਵਾਓ, ਇਹਨਾਂ ਦੇ ਜਿਹੜੇ ਰਾਸ਼ਨ ਕਾਰਡ ਨੇ ਉਹ ਕਟਾ ਕੇ ਇਹਨਾਂ ਨੂੰ ਛੁੱਟੀ ਕਰੋ ਇਹਨਾਂ ਦੀ। ਜਿਹੜਾ ਝੋਨਾ ਲਵਾਉਣ ਵੇਲੇ ਤੁਸੀਂ ਗੱਡੀਆਂ ਦੇ ਵਿੱਚੋਂ ਹਾਰ ਪਾ ਪਾ ਕੇ ਇਹਨਾਂ ਨੂੰ ਲਿਆਉਂਦੇ ਹੋ ਨਾ, ਜਦੋਂ ਇਹ ਝੋਨਾ ਲੱਗਦਾ ਫਿਰ ਹਾਰ ਪਾ ਪਾ ਕੇ ਉਹਨਾਂ ਨੂੰ ਜਮਾਈਆਂ ਦੀ ਤਰ੍ਹਾਂ ਲੈ ਕੇ ਆਉਣਗੇ ਇੱਥੇ। ਆਹ ਦੇਖ ਲਓ ਹਾਲ ਤੁਹਾਡਾ ਕੀ ਕਰਦੇ ਨੇ। ਧੀਆਂ ਭੈਣਾਂ ਸਾਡੀਆਂ ਇਹ ਨਹੀਂ ਬਖਸ਼ਦੇ, ਬੀਬੀਆਂ ਨੂੰ ਇਹ ਨਹੀਂ ਬਖਸ਼ਦੇ। ਹੋਰ ਕੀ ਚਾਹੁੰਦੇ ਹੋ ਤੁਸੀਂ ਪੰਜਾਬੀਓ? ਇੱਥੇ ਗਰੀਬ ਜਿਹੜੇ sikh ਬਾਜੇ ਉਹ ਤਾਂ ਲਾ ਲਾ ਝੋਨਾ, ਉਹ ਤੁਹਾਡੇ ਦੁਖਦੇ ਨੇ ਗਰੀਬ ਤੁਹਾਡੇ, ਉਹਨਾਂ ਨੂੰ ਫਿਰ ਕਹਿੰਦੇ ਨੇ ਇੰਨੇ ਦਿਹਾੜੀ ਮੰਗਦੇ ਹੋ, ਉਹਨਾਂ ਨੂੰ ਤਾਂ ਚੰਗੇ ਨੇ। ਤੁਹਾਡੇ ਮੁੰਡੇ ਮਾਰਤੇ, ਤੁਹਾਡੀ ਭੈਣ ਇਤਨੀਆਂ ਚਾਰ, ਇੱਕ ਹੋਰ ਮੇਰੇ ਕੋਲੇ ਆਈ ਹੋਈ ਖਬਰ ਵੀ ਚਾਰ ਲੜਕੀਆਂ ਨੂੰ, ਕੁੜੀਆਂ ਨੂੰ ਜਿਹੜੇ ਭਈਆਂ ਨੇ ਵੇਚਤੀਆਂ ਜਾ ਕੇ ਪੰਜਾਬ ਦੀਆਂ ਕੁੜੀਆਂ, ਇੱਕ ਕੁੜੀ ਉਹਨਾਂ ਤੋਂ ਵਾਪਸ ਆ ਗਈ, ਜੇ ਤਿੰਨ ਯੂਪੀ ਦੇ ਵਿੱਚ ਹੋਰ ਨੇ, ਉਹ ਵੀ ਲੈ ਕੇ ਆਵਾਂਗੇ। ਇੱਥੋਂ ਭਈਏ ਲੈ ਕੇ ਕੁੜੀਆਂ ਨੂੰ, ਪੰਜਾਬੀਆਂ ਦੀਆਂ ਨੂੰ, ਇੱਕ ਕੁੜੀ ਵਾਪਸ ਲੈ, ਤਿੰਨ ਹਜੇ ਰਹਿੰਦੀਆਂ ਨੇ ਜਿਹੜੀਆਂ ਵੇਚੀਆਂ ਨੇ ਪੰਜਾਬ ਦੀਆਂ ਜਾ ਕੇ। ਆਹ ਹਾਲ ਹੋ ਗਿਆ ਪੰਜਾਬੀਓ, ਸਮਝ ਜਾਓ। ਅਸੀਂ ਤਿਆਰ ਬਰ ਤਿਆਰ ਸਾਥ ਦਿਓ, ਸਾਰਾ ਕੁਝ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।